ਸਤਿਗੁਰੂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ ਆਗਮਨ ਸਨ ਪੰਦਰਾਂ ਸੌ ਚੌਂਤੀ ਨੂੰ, ਮੈਂ ਸ਼ਬਦ ਦੁਹਰਾ ਰਿਹਾ ਅੱਜ, ਲਾਹੌਰ ਦੀ ਧਰਤੀ ਤੇ ਸੋਢੀਆਂ ਦੇ ਘਰ ਵਿੱਚ ਚੂਨਾ ਮੰਡੀ ਵਿਖੇ ਬਾਬਾ ਹਰਦਾਸ ਜੀ ਦੇ ਗ੍ਰਹਿ ਵਿਖੇ ਮਾਤਾ ਦਇਆ ਕੌਰ ਦੀ ਕੁੱਖ ਤੋਂ ਹੋਇਆ ਹੈ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਉਹਨਾਂ ਦਾ ਸਨ ਪੰਦਰਾਂ ਸੌ ਚੌਂਤੀ ਦਾ ਆਗਮਨ ਤੇ ਹਜ਼ੂਰ ਸੱਚੇ ਪਾਤਸ਼ਾਹ ਜੀ ਦੋ ਸਾਲ ਤੱਕ ਮਾਤਾ ਦੀ ਕੁੱਖ ਦਾ, ਮਾਤਾ ਦੀ ਗੋਦ ਦਾ, ਮਾਤਾ ਦੇ ਪ੍ਰੇਮ ਦਾ ਨਿੱਘ ਮਾਣਿਆ। ਪਰ ਪਤਾ ਨਹੀਂ ਵਿਧਾਤਾ ਨੂੰ ਕੀ ਮਨਜ਼ੂਰ ਸੀ, ਇਹ ਉਸ ਦੀ ਖੇਡ, ਉਹਦਾ ਭਾਣਾ। ਤੇ ਰਾਤ ਮੈਂ ਅਰਜ਼ ਕੀਤੀ ਇੱਕ ਥਾਂ ਕਿ ਦੋ ਸਾਲ ਦੇ ਬੱਚੇ ਨੂੰ ਅਜੇ ਮਾਂ ਦੇ ਚਿਹਰੇ ਦੀ ਵੀ ਪੱਕੀ ਪਹਿਚਾਨ ਨਹੀਂ ਹੁੰਦੀ। ਜੇ ਅਸੀਂ ਧਿਆਨ ਨਾਲ ਦੇਖੀਏ, ਇਹਨੂੰ ਕੇਵਲ ਇਮੋਸ਼ਨਲ ਨਹੀਂ ਨਹੀਂ ਕਿਉਂਕਿ ਜਿੰਨੀ ਦੇਰ ਤੱਕ ਸਾਡੇ ਅੰਦਰ ਭਾਵਕਤਾ ਭਾਵ ਨਹੀਂ ਪੈਦਾ ਹੁੰਦੇ, ਓਨੀ ਦੇਰ ਤੱਕ ਅੰਦਰ ਪਿਘਲਣਾ ਨਹੀਂ। ਤੇ ਜਿੰਨੀ ਦੇਰ ਤੱਕ ਅੰਦਰ ਪਿਘਲ ਕੇ ਅੱਖਾਂ ਵਿੱਚੋਂ ਕਿਤੇ ਪ੍ਰੇਮ ਦੇ ਚਾਰ ਅਥਰੂ ਨਾ ਡਿੱਗਣ, ਓਨੀ ਦੇਰ ਤੱਕ ਅੰਦਰ ਦੀ ਮੈਲ ਵੀ ਸਾਫ਼ ਨਹੀਂ ਹੁੰਦੀ। ਹੁਣ ਦੋ ਸਾਲ ਦੀ ਉਮਰ ਹੈ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਤੇ ਮਾਤਾ ਦਇਆ ਕੌਰ ਜੀ ਅਕਾਲ ਪੁਰਖ ਦਾ ਭਾਣਾ ਵਰਤਿਆ ਤੇ ਅਕਾਲ ਚਲਾਣਾ ਕਰ ਗਏ। ਜੇ ਅਸੀਂ ਦੇਖੀਏ ਇਹਨੂੰ ਥੋੜਾ ਜਿਹਾ ਭਾਵ ਬਣਾ ਕੇ ਕਿ ਜਦੋਂ ਮਾਤਾ ਦਾ ਸੰਸਕਾਰ ਕੀਤਾ ਹੋਣਾ, ਪਿਤਾ ਹਰਦਾਸ ਨੇ ਦੋ ਸਾਲ ਦੀ ਉਮਰ ਦੇ ਬੱਚੇ ਨੂੰ ਆਪਣੀ ਗੋਦ ਵਿੱਚ ਚੁੱਕਿਆ ਹੋਵੇਗਾ। ਮਾਂ ਦੇ ਚਿਹਰੇ ਦੀ ਪਹਿਚਾਨ ਨਹੀਂ, ਪਰ ਅੱਖਾਂ ਨਾਲ ਦੇਖਿਆ ਸਭ ਕੁਝ ਹੈ। ਪਿਤਾ ਵਾਪਸ ਸੰਸਕਾਰ ਤੋਂ ਬਾਅਦ ਘਰ ਲੈ ਆਏ ਨੇ। ਪਿੰਡ ਬਾਸਰਕੇ ਤੋਂ ਨਾਨੀ ਲਾਹੌਰ ਪਹੁੰਚੀ ਹੈ। ਧੀ ਦੇ ਸੰਸਕਾਰ ਤੋਂ ਬਾਅਦ ਉਸ ਰਾਤ ਜਿਸ ਦਿਨ ਸ਼ਾਮ ਆਪਣੇ ਧੀ ਦਾ ਸੰਸਕਾਰ ਕੀਤਾ, ਧੰਨ ਗੁਰੂ ਰਾਮਦਾਸ ਜੀ ਦੀ ਮਾਤਾ ਜੀ ਦਾ ਸੰਸਕਾਰ ਕੀਤਾ ਗਿਆ, ਉਸ ਰਾਤ ਨਾਨੀ ਨੇ ਆਪਣੇ ਦੋਹਤੇ ਨੂੰ ਸੀਨੇ ਦੇ ਨਾਲ ਲਾਇਆ ਹੈ। ਮਨ ਵਿੱਚ ਪਤਾ ਨਹੀਂ ਕਿੰਨੇ ਕੁ ਖਿਆਲ ਉਡਾਰੀਆਂ ਮਾਰਦੇ ਹੋਣਗੇ ਕਿ ਇਸ ਦੀ ਉਮਰ ਕਿੰਨੀ ਕੁ ਹੈ। ਮਾਂ ਪਿਆਰ, ਮਾਂ ਨਿੱਘ ਤੇ ਮਾਂ ਸੀਨੇ ਦਾ ਜੋ ਅਸਲੀ ਸਨੇਹ ਹੈ, ਉਹਦੇ ਤੋਂ ਵਿਰਵੇ ਰਹਿ ਗਏ, ਵਾਂਝੇ ਰਹਿ ਗਏ। ਪਿਤਾ ਹਰਦਾਸ ਨੇ ਆਪਣੇ ਪੁੱਤਰ ਦੀ ਸੰਭਾਲ ਸ਼ੁਰੂ ਕੀਤੀ। ਬਾਬਾ ਹਰਦਾਸ ਪੁੱਤਰ ਨੂੰ ਸੰਭਾਲਦੇ ਨੇ, ਪਾਲਣ ਪੋਸ਼ਣ ਕਰਨ ਲੱਗੇ। ਸੱਤ ਸਾਲ ਦੀ ਉਮਰ ਹੋਈ, ਉਸ ਅਕਾਲ ਪੁਰਖ ਦਾ ਭਾਣਾ ਫਿਰ ਵਰਤਿਆ ਕਿ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਜਿਨ੍ਹਾਂ ਨੂੰ ਭਾਈ ਜੇਠਾ ਜੀ ਆਮ ਤੌਰ ਤੇ ਕਿਹਾ ਜਾਂਦਾ, ਪਰ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਬਦ ਭਾਈ ਜੇਠਾ ਨਹੀਂ ਆਇਆ।
ਇਸ ਕਰਕੇ ਦਾਸ ਰਾਮਦਾਸ ਸਤਿਗੁਰੂ ਹੀ ਸ਼ਬਦ ਵਰਤਦਾ ਹੈ। ਕਈਆਂ ਦੇ ਮਨ 'ਚ ਇਹ ਵੀ ਹੋਣਾ ਕਿ ਉਦੋਂ ਗੁਰੂ ਨਹੀਂ ਬਣੇ, ਪਰ ਪਤਾ ਨਹੀਂ ਜੇ ਅੰਦਰ ਵਾਲਾ ਜਿਹੜਾ ਨਾ ਉਹ ਰਾਮਦਾਸ ਸਤਿਗੁਰੂ ਸ਼ਬਦ ਲਾਣ ਤੋਂ ਬਿਨਾਂ ਜ਼ਬਾਨ ਤੋਂ ਬੋਲ ਨਹੀਂ ਨਿਕਲਦਾ। ਇਹ ਮੇਰੀ ਕਮਜ਼ੋਰੀ ਸਮਝ ਲਓ, ਮੈਨੂੰ ਬਖਸ਼ ਜ਼ਰੂਰ ਦਿਆ ਜੇ। ਸੱਤ ਸਾਲ ਦੀ ਉਮਰ ਹੈ ਤੇ ਪਿਤਾ ਬਾਬਾ ਹਰਦਾਸ ਜੀ ਅਕਾਲ ਚਲਾਣਾ ਕਰ ਗਏ। ਅੱਜ ਪਿਤਾ ਦੀ ਚਿਖਾ ਨੂੰ ਤਾਂ ਆਪ ਨੇ ਅੱਗ ਦਿਖਾਈ ਏ, ਪਰ ਵਾਪਸ ਘਰ ਮੁੜੇ ਨੇ, ਘਰ ਦੇ ਅੰਦਰ ਹੋਰ ਕੁਛ ਨਹੀਂ, ਸਿਰਫ ਇੱਕ ਨਾਨੀ ਹੈ। ਸ਼ਰੀਕੇ ਬਰਾਦਰੀ ਦੇ ਲੋਕ ਆਏ, ਸੰਸਕਾਰ ਤੋਂ ਬਾਅਦ ਆਪਣੇ ਆਪਣੇ ਘਰਾਂ ਨੂੰ ਚਲੇ ਗਏ, ਪਰ ਗੁਰੂ ਰਾਮਦਾਸ ਆਪਣੇ ਪਿਤਾ ਆਪਣੇ ਪੁਸ਼ਤੈਨੀ ਘਰ ਵਿੱਚ ਨੇ, ਕਿਸੇ ਨੇ ਪਿਆਰ ਮੁਹੱਬਤ ਨਹੀਂ ਉਹ ਕੀਤੀ। ਇਤਿਹਾਸ ਕਹਿੰਦਾ ਹੈ ਕਿ ਨਾਨੀ ਨੇ ਲਾਹੌਰ ਵਿੱਚ ਆਪਣੇ ਦੋਹਤੇ ਦੀ ਪਰਵਰਿਸ਼ ਲਈ, ਇਹਦੀ ਸੰਭਾਲ ਦੇ ਲਈ ਇਹੀ ਸ਼ਬਦ ਕਹੇ, ਬੇਟਾ ਮੈਂ ਘੁੰਗਣੀਆਂ ਉਬਾਲ ਦੇਨੀ ਹਾਂ ਤੇ ਤੂੰ ਘੁੰਗਣੀਆਂ ਵੇਚ ਕੇ ਆਪਣਾ ਗੁਜ਼ਾਰਾ ਕਰ ਲੈ, ਜਿਤਨੀ ਕੁ ਰੱਬ ਨੇ ਉਮਰ ਦਿੱਤੀ ਮੈਂ ਯਤਨ ਕਰਾਂਗੀ ਤੈਨੂੰ ਪਾਲਣ ਦਾ। ਸੱਤ ਅੱਠ ਸਾਲ ਦੀ ਉਮਰ ਮੈਂ ਸ਼ਬਦ ਵਰਤ ਲਵਾਂ ਕਿ ਧੰਨ ਗੁਰੂ ਰਾਮਦਾਸ ਸਿਰ ਦੇ ਉੱਪਰ ਟੋਕਰੀ 'ਚ ਉਬਲੀਆਂ ਹੋਈਆਂ ਘੁੰਗਣੀਆਂ ਨੇ। ਹਰ ਇਤਿਹਾਸਕਾਰ ਨੇ ਇਹਦਾ ਜ਼ਿਕਰ ਕੀਤਾ ਹੈ। ਲਾਹੌਰ ਦੀਆਂ ਗਲੀਆਂ ਵਿੱਚ ਘੁੰਗਣੀਆਂ ਵੇਚਦੇ ਨੇ। ਆਰਬਲਾ ਛੋਟੀ ਫਕੀਰ ਮੰਗਣ ਆਇਆ ਤੇ ਉਹਨੇ ਝੋਲੀ ਕੀਤੀ, ਧੰਨ ਗੁਰੂ ਰਾਮਦਾਸ ਜੀ ਨੇ ਪੂਰੀ ਟੋਕਰੀ ਹੀ ਉਹਦੀ ਝੋਲੀ ਦੇ ਵਿੱਚ ਉਡੇਲ ਦਿੱਤੀ ਹੈ। ਉਹ ਦੇਖਿਆ ਉਹਨੇ ਤੇ ਉਹਨੇ ਝੋਲੀ ਭਰ ਕੇ ਇੱਕ ਸ਼ਬਦ ਕਿਹਾ, ਕਹਿੰਦਾ ਅੱਲਾ ਖੈਰ ਕਰੇ, ਰੱਬ ਖੈਰ ਕਰੇ, ਅੱਜ ਤੇਰੇ ਸਾਹਮਣੇ ਝੋਲੀ ਫੈਲਾਈ, ਬਾਲ ਵਰੇਸ਼ ਵਿੱਚ ਹੀ ਆਪਣੀ ਟੋਕਰੀ ਲੁੱਦ ਦਿੱਤੀ, ਉਡੇਲ ਦਿੱਤੀ, ਮੇਰੀ ਝੋਲੀ ਭਰ ਦਿੱਤੀ, ਤੇ ਇਹ ਸੱਚ ਹੈ ਕਿ ਆਉਂਦੀ ਰਹਿੰਦੀ ਦੁਨੀਆ ਤੱਕ ਤੇਰੇ ਦਰ ਤੇ ਆ ਕੇ ਜੋ ਝੋਲੀ ਅੱਡੇਗਾ, ਸੱਚ ਇਹ ਵੇ ਤੇਰੇ ਦਰ ਤੇ ਕਦੀ ਕਿਸੇ ਦੀ ਝੋਲੀ ਖਾਲੀ ਨਹੀਂ ਜਾਏ। ਬੇਨਤੀ ਸਮਝਿਓ, ਸਤਿਗੁਰੂ ਗੁਰੂ ਰਾਮਦਾਸ ਬਾਰਾਂ ਸਾਲ ਦੀ ਉਮਰ ਦੇ ਕਰੀਬ, ਮੈਂ ਆਪ ਨਾਲ ਸਨ ਜਿੰਨੇ ਕੋਈ ਈਸਵੀ ਸਨ ਨੇ ਉਸ ਹਿਸਾਬ ਨਾਲ ਅਰਥ ਕਰੀ ਬੇਨਤੀ ਕਰੀ ਜਾਂਗਾ, ਬਾਰਾਂ ਕੁ ਸਾਲ ਦੀ ਉਮਰ ਹੋਈ ਏ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੀ, ਤੇ ਪਿੰਡ ਬਾਸਰ ਕੇ ਨਾਨੀ ਲੈ ਕੇ ਆ ਗਈ, ਕਿਉਂਕਿ ਲਾਹੌਰ ਵਿੱਚ ਕਿਸੇ ਨੇ ਸਹਾਰਾ ਨਹੀਂ ਦਿੱਤਾ, ਕਿਸੇ ਸ਼ਰੀਕੇ ਬਰਾਦਰੀ ਵਿੱਚੋਂ ਚਾਚੇ ਤਾਏ ਨੇ ਆਪਣੇ ਘਰ ਵਿੱਚ ਰੱਖਣ ਦੀ ਜਾਂ ਉਹਨਾਂ ਦੀ ਪਰਵਰਿਸ਼ ਕਰਨ ਦੀ ਜ਼ਿੰਮੇਵਾਰੀ ਨਹੀਂ ਲਈ। ਨਾਨੀ ਦੋਹਤੇ ਦੇ ਕੱਪੜੇ ਬੰਨ੍ਹ ਕੇ ਛੋਟੀ ਜਿਹੀ ਗਠੜੀ ਲੈ ਦੋਹਤੇ ਨੂੰ ਲਾਹੌਰ ਤੋਂ ਪਿੰਡ ਬਾਸਰ ਕੇ ਲੈ ਆਈ। ਪ੍ਰੋਫੈਸਰ ਸਾਹਿਬ ਸਿੰਘ ਹੋਣਾਂ ਨੇ ਗੁਰੂ ਰਾਮਦਾਸ ਜੀ ਦਾ ਜੀਵਨ ਲਿਖਦਿਆਂ ਸੋਚਣਾ ਪਤਾ ਨਹੀਂ ਕਿੰਨੀ ਕੁ ਜਜ਼ਬਾਤ ਭਾਵੁਕਤਾ ਵਿੱਚ ਵਹਿ ਗਏ ਹੋਣਗੇ ਤੇ ਉਹਨਾਂ ਨੇ ਜ਼ਿੰਦਗੀ 'ਚ ਕੁਝ ਐਸਾ ਹੰਢਾਇਆ ਹੋਣਾ। ਉਹ ਲਿਖਦਿਆਂ ਹੋਇਆਂ ਕਹਿੰਦੇ ਨੇ, ਅੱਜ ਲਾਹੌਰ ਦੀਆਂ ਗਲੀਆਂ ਵਿੱਚੋਂ ਗੁਰੂ ਰਾਮਦਾਸ ਲੰਘਦੇ ਪਏ ਨੇ, ਪਿਤਾ ਦੇ ਘਰ ਨੂੰ ਜੰਦਰਾ ਤਾਲਾ ਮਾਰ ਦਿੱਤਾ ਹੈ। ਕੁਝ ਸੋਚਦੇ ਨੇ ਕਿ ਸ਼ਰੀਕ ਗਿਆ ਤੇ ਵਿਹੜਾ ਮੋਕਲਾ ਹੋਇਆ। ਕੋਈ ਦਰਦ ਭਰੇ ਅੱਖਾਂ ਭਰ ਲੈਂਦੇ ਨੇ ਕਿ ਭਾਈ ਹਰਦਾਸ ਦੀ ਇੱਕੋ ਇੱਕ ਨਿਸ਼ਾਨੀ, ਆਪਣੇ ਘਰ ਨੂੰ ਤਾਲਾ ਮਾਰ ਕੇ ਚੱਲੇ ਨੇ। ਪਰ ਨਾਲ ਉਹ ਇੱਕ ਗੱਲ ਕਹਿੰਦੇ ਨੇ ਕਿ ਖੋਣੀ ਖਸ ਰਹੀ ਸੀ ਕਿ ਜਿਸ ਬੱਚੇ ਨੂੰ ਅੱਜ ਕੋਈ ਰੱਖਣ ਨੂੰ ਤਿਆਰ ਨਹੀਂ, ਇੱਕ ਦਿਨ ਐਸਾ ਆਵੇਗਾ ਇੱਥੋਂ ਦੇ ਵਸਨੀਕ, ਇੱਥੋਂ ਦੀ ਬਿਰਾਦਰੀ ਇਕੱਠੀ ਹੋ ਕੇ ਹੱਥ ਜੋੜ ਕੇ ਕਹੇਗੀ, ਧੰਨ ਗੁਰੂ ਰਾਮਦਾਸ ਇੱਕ ਵਾਰੀ ਲਾਹੌਰ ਚਰਨੀ ਪਾ ਦੇ, ਤੇਰੇ ਚਰਨ ਪਾਉਣ ਨਾਲ ਹੀ ਅਸੀਂ ਖੁਸ਼ ਨਸੀਬ ਹੋ ਜਾਵਾਂਗੇ। ਵਕਤ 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 ਦੀ ਬਾਤ ਹੈ। ਬਾਰਾਂ ਸਾਲ ਦੀ ਉਮਰ ਵਿੱਚ ਗੁਰੂ ਰਾਮਦਾਸ ਗੁਰੂ ਅਮਰਦਾਸ ਨੂੰ ਮਿਲੇ ਨੇ। ਉਸ ਤੋਂ ਅੱਗੇ ਹਜ਼ੂਰ ਨੇ ਗੋਇੰਦਵਾਲ ਵਸਾਇਆ ਧੰਨ ਗੁਰੂ ਅਮਰਦਾਸ ਜੀ ਨੇ। ਤੇ ਇੱਕ ਸਵਈਆ ਭੱਟ ਸਾਹਿਬ ਜੀ ਨੇ ਕਿਹਾ, ਖਾਸ ਕਰਕੇ ਉਸ ਮਿਲਣੀ ਦਾ, ਜਦੋਂ ਗੁਰੂ ਅਮਰਦਾਸ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ ਤੇ ਗੁਰੂ ਰਾਮਦਾਸ, ਸ਼ਬਦ ਮੈਂ ਵਰਤਾਂ ਕਿ ਗੁਰੂ ਅਮਰਦਾਸ ਨੂੰ ਮਿਲੇ ਨੇ, ਉਸ ਮਿਲਣੀ ਵਿੱਚ ਕਿੰਨਾ ਕੁ ਸਕੂਨ ਸੀ। ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਸਵਈਆ ਹੈ ਕਿ ਗੁਰੂ ਮੁਖ ਦੇਖ ਗਰੂ ਸੁਖ ਪਾਇਓ। ਧੰਨ ਗੁਰੂ ਅਮਰਦਾਸ ਦੇ ਮੁਖ ਨੂੰ ਦੇਖ ਕੇ ਬਹੁਤ ਵੱਡਾ ਸਕੂਨ, ਬੜਾ ਵੱਡਾ ਸੁਖ ਮਿਲਿਆ। ਗੁਰੂ ਮੁਖ ਦੇਖ ਗਰੂ ਸੁਖ ਪਾਇਓ, ਹੁਤੀ ਜੋ ਪਿਆਸ ਪਿਊਸ ਪਿਵਨ ਕੀ, ਜਿਹੜੀ ਨਾਮ ਅੰਮ੍ਰਿਤ ਪੀਣ ਦੀ ਇੱਕ ਪਿਆਸ ਸੀ, ਅਭਿਲਾਸ਼ਾ ਸੀ, ਉਸ ਵਿਧਾਤਾ ਨੇ ਪੂਰੀ ਕਰ ਦਿੱਤੀ ਕਿ ਗੁਰੂ ਅਮਰਦਾਸ ਭਾਈ ਜੇਠਾ ਸਾਹਿਬ ਜੀ ਨੂੰ ਮਿਲ ਗਏ। ਹੁਤੀ ਜੋ ਪਿਆਸ ਪਿਊਸ ਪਿਵਨ ਕੀ, ਬਾਂਚਤ ਸਿੱਧ ਕੋ ਬਿਦ ਮਿਲਾਇਓ, ਪੂਰਨ ਭੋ ਮਨ ਠੌਰ ਬਸੋ, ਰਸ ਬਾਸਨ ਸੋ ਜੋ ਦੰਗ ਦਿਸ਼ ਧਾਇਓ, ਗੋਬਿੰਦਵਾਲ ਗੋਬਿੰਦਪੁਰੀ ਸਮ, ਜਲਣ ਤੀਰ ਵਿਭਾਸ ਬਣਾਇਓ, ਗਇਓ ਦੁੱਖ ਦੂਰ ਬਰਖਨ ਕੋ। ਕਈ ਸਾਲਾਂ ਦਾ ਦੁੱਖ ਸੀ, ਇੱਕੋ ਦਮ ਭੁੱਲ ਗਿਆ ਜਦੋਂ ਧੰਨ ਗੁਰੂ ਅਮਰਦਾਸ ਦੇ ਚਰਨਾਂ ਵਿੱਚ ਮੱਥਾ ਟੇਕ ਦਿੱਤਾ। ਗੋਬਿੰਦਵਾਲ ਗੋਬਿੰਦਪੁਰੀ ਸਮ, ਜਲਣ ਤੀਰ ਵਿਭਾਸ ਬਣਾਇਓ, ਗਇਓ ਦੁੱਖ ਦੂਰ ਬਰਖਨ ਕੋ, ਸੋ ਗੁਰੂ ਮੁਖ ਦੇਖ ਗਰੂ ਸੁਖ ਪਾਇਓ। ਗੁਰੂ ਅਮਰਦਾਸ ਦੇ ਦਰਸ਼ਨ ਕੀਤੇ, ਬੜਾ ਵੱਡਾ ਸੁੱਖ ਮਿਲਿਆ। ਬੇਨਤੀ ਸੁਣਿਓ, ਸਨ ਪੰਦਰਾਂ ਸੌ ਚੌਂਤੀ ਨੂੰ ਹਜ਼ੂਰ ਦਾ ਆਗਮਨ ਹੈ, ਸਨ ਪੰਦਰਾਂ ਸੌ ਤੇ ਤਰਵੰਜਾ ਆਇਆ ਹੈ। ਤਿੰਨ ਚਾਰ ਮੈਂ ਸਨ ਆਪ ਨਾਲ ਸਾਂਝੇ ਕਰਨੇ। ਪੰਦਰਾਂ ਸੌ ਚੌਂਤੀ ਦਾ ਆਗਮਨ ਹੈ, ਸਨ ਪੰਦਰਾਂ ਸੌ ਤਰਵੰਜਾ ਨੂੰ ਧੰਨ ਗੁਰੂ ਅਮਰਦਾਸ ਜੀ ਨੇ ਇੱਕ ਕਿਰਪਾ ਕੀਤੀ, ਆਪਣੀ ਬੇਟੀ ਛੋਟੀ ਪੁੱਤਰੀ ਬੀਬੀ ਭਾਨੀ, ਉਹਨਾਂ ਦਾ ਰਿਸ਼ਤਾ ਕੀਤਾ। ਧੰਨ ਗੁਰੂ ਅਮਰਦਾਸ ਨੇ ਆਪਣੀ ਬੇਟੀ ਬੀਬੀ ਭਾਨੀ ਦਾ ਵਿਆਹ ਸਤਿਗੁਰੂ ਗੁਰੂ ਰਾਮਦਾਸ ਜੀ ਦੇ ਨਾਲ ਕਰ ਦਿੱਤਾ। ਹਜ਼ੂਰ ਦੀ ਆਰਬਲਾ ਉਸ ਵੇਲੇ ਤਕਰੀਬਨ ਉੱਨੀ ਕੁ ਸਾਲ ਦੇ ਕਰੀਬ ਸੀ। ਮੈਂ ਕਰੀਬ ਸ਼ਬਦ ਵਰਤ ਰਿਹਾ। ਹੁਣ ਦੇਖੋ, ਜਦੋਂ ਮਾਤਾ ਮਨਸਾ ਦੇਵੀ ਜੀ ਪੁੱਛਦੇ ਨੇ, ਇਤਿਹਾਸ ਇਹਨੂੰ ਸਾਂਭ ਕੇ ਬੈਠਾ, ਪੁੱਛਦੇ ਨੇ ਕਿ ਭਾਨੀ ਦੇ ਵਾਸਤੇ ਵਰ, ਉਹ ਵਰਨਯੋਗ ਹੈ। ਤੇ ਸਾਹਮਣੇ ਉਹ ਭਾਈ ਜੇਠਾ ਸਾਹਿਬ ਜੀ ਨਿਕਲਦੇ ਨੇ ਤੇ ਸਿਰ ਉੱਪਰ ਇੱਥੇ ਵੀ ਟੋਕਰੀ। ਚੇਤੇ ਰੱਖਿਓ, ਗੋਇੰਦਵਾਲ ਬਿਆਸ ਦਰਿਆ ਦੇ ਕਿਨਾਰੇ ਵੀ ਹਜ਼ੂਰ ਨੇ ਘੁੰਗਣੀਆਂ ਵੇਚੀਆਂ। ਗੋਇੰਦਵਾਲ ਵੀ ਆਪਣੀ ਕਿਰਤ ਕੀਤੀ, ਦਿਨੇ ਘੁੰਗਣੀਆਂ ਵੇਚਣੀਆਂ, ਪਰਵਰਿਸ਼ ਰੋਜ਼ੀ ਜਿੰਨਾ ਕਮਾ ਲੈਣਾ ਤੇ ਸਾਰਾ ਦਿਨ ਸਤਿਗੁਰੂ ਦੀ ਕਾਰ ਸੇਵਾ ਦੀਆਂ ਟੋਕਰੀਆਂ ਢੋਣੀਆਂ। ਜਦੋਂ ਦੇਖਿਆ ਸਿਰ ਤੇ ਟੋਕਰੀ ਹੈ ਤੇ ਕਹਿੰਦੇ ਨੇ ਐਸਾ ਮਿਲ ਜਾਏ, ਇਹਦੇ ਵਰਗੀ ਉਮਰ ਹੋਵੇ, ਇਹਦੇ ਵਰਗਾ ਸੁਭਾਅ ਹੋਵੇ, ਇਹਦੇ ਵਿੱਚ ਜਿਹੜੇ ਗੁਣ ਨੇ ਇਹੋ ਜਿਹੇ ਗੁਣ ਹੋਣ, ਐਸਾ ਵਰ। ਤੇ ਕਹਿੰਦੇ ਨੇ ਧੰਨ ਗੁਰੂ ਅਮਰਦਾਸ ਜੀ ਨੇ ਮੁਸਕਰਾ ਕੇ ਕਿਆ ਕਹਿਣ ਲੱਗੇ, ਭਲੀਏ ਕਿ ਜੇਠੇ ਜੈਸਾ ਕੇਵਲ ਜੇਠਾ ਹੈ, ਰਾਮਦਾਸ ਜੀ ਵਰਗੇ ਕੇਵਲ ਰਾਮਦਾਸ ਨੇ। ਸੱਚ ਇਹ ਵੇ ਜੇ ਤੈਨੂੰ ਐਸਾ ਹੀ ਚਾਹੀਦਾ ਹੈ ਤੇ ਆਪਣੀ ਬੇਟੀ ਦਾ ਰਿਸ਼ਤਾ ਅਸੀਂ ਰਾਮਦਾਸ ਨਾਲ ਕਰ ਦਿੰਦੇ ਹਾਂ। ਗੁਰੂ ਅਮਰਦਾਸ ਜੀ ਨੇ ਰਿਸ਼ਤਾ ਕੀਤਾ, ਵਿਆਹ ਹੋਇਆ। ਭਾਵੇਂ ਇਹ ਸ਼ਬਦ ਸਾਧ ਸੰਗਤ ਕਿ ਹਜ਼ੂਰ ਨੇ ਗੁਰੂ ਬਣਨ ਤੋਂ ਬਾਅਦ ਉਚਾਰਨ ਕੀਤੇ, ਮੇਰੇ ਮਨ ਚ ਆਉਂਦਾ ਜਦੋਂ ਵਿਆਹ ਹੋਇਆ ਤੇ ਧੰਨ ਗੁਰੂ ਰਾਮਦਾਸ ਜੀ ਦਾ ਇੱਕ ਸ਼ਬਦ ਹੈ ਕਿ ਹੇ ਬਾਬੁਲ, ਇੱਕ ਕਿਰਪਾ ਸਾਡੇ ਤੇ ਕਰੋ, ਸਾਨੂੰ ਕੱਪੜਿਆਂ ਦਾ ਦਾਜ ਨਹੀਂ ਚਾਹੀਦਾ, ਸਾਨੂੰ ਸੋਨੇ ਹੀਰੇ ਮੋਤੀ ਗਹਿਣਿਆਂ ਦਾ ਦਾਜ ਨਹੀਂ ਚਾਹੀਦਾ, ਸਾਨੂੰ ਪਲੰਗ, ਸਾਨੂੰ ਲੱਕੜ ਦਾ ਸਮਾਨ ਨਹੀਂ ਚਾਹੀਦਾ, ਬਸ ਇੱਕ ਕਿਰਪਾ ਕਰ ਬਾਬੁਲ, ਸਾਡੇ ਦੋਨਾਂ ਉੱਤੇ ਆਪਣੇ ਨਾਮ ਦਾ ਕੱਪੜਾ ਦੇ ਦੇ, ਜਿਹੜਾ ਕੱਪੜਾ ਪਹਿਨਣ ਦੇ ਨਾਲ ਲੋਕ ਤੇ ਪਰਲੋਕ ਪਤ ਢੱਕੀ ਜਾਂਦੀ ਹੈ। ਧੰਨ ਗੁਰੂ ਰਾਮਦਾਸ ਜੀ ਦੇ ਸ਼ਬਦ ਹੈ ਕਿ ਹਰ ਪ੍ਰਭ ਮੇਰੇ ਬਾਬੁਲਾ ਹਰ ਦੇਵੋ ਦਾਨ ਮੈਂ ਦਾਜੋ। ਹੇ ਖਰੀ ਪ੍ਰਭੂ ਸਤਿਗੁਰੂ, ਹੇ ਬਾਬੁਲ, ਮੈਨੂੰ ਆ ਦਾਜ ਦੇ, ਦਾਨ ਦੇ। ਹਰ ਪ੍ਰਭ ਮੇਰੇ ਬਾਬੁਲਾ ਹਰ ਦੇਵੋ ਦਾਨ ਮੈਂ ਦਾਜੋ, ਹਰ ਕਪੜੋ ਹਰ ਸ਼ੋਭਾ ਦੇਵੋ ਜਿਤ ਸਵਰੈ ਮੇਰਾ ਕਾਜੋ। ਹਰ ਹਰ ਭਗਤੀ ਕਾਜ ਸੁਹੇਲਾ ਗੁਰ ਸਤਿਗੁਰ ਦਾਨ ਦਿਵਾਇਆ, ਖੰਡ ਵਡ ਭੰਡ ਹਰ ਸ਼ੋਭਾ ਹੋਈ ਇਹ ਦਾਨ ਨਾ ਰਲੈ ਰਲਾਇਆ। ਮਾਲਕ ਨਾਮ ਦਾ ਕੱਪੜਾ ਦੇ, ਨਾਮ ਦੀ ਸ਼ੋਭਾ ਦੇ। ਤਵੱਜੋ ਦਿਆ ਜੇ, ਸਨ ਪੰਦਰਾਂ ਸੌ ਤਰਵੰਜਾ ਤੋਂ ਲੈ ਕੇ ਸਨ ਪੰਦਰਾਂ ਸੌ ਚੁਹੱਤਰ ਤੱਕ ਇੱਕੀ ਸਾਲ ਦੇ ਕਰੀਬ ਆਂਦੇ ਨੇ, ਕਈਆਂ ਨੇ ਬਾਈ ਸਾਲ ਕਿਹਾ। ਪੰਦਰਾਂ ਸੌ ਚੌਂਤੀ ਨੂੰ ਆਗਮਨ ਹੈ, ਸਨ ਪੰਦਰਾਂ ਸੌ ਤਰਵੰਜਾ ਨੂੰ ਹਜ਼ੂਰ ਦਾ ਵਿਵਾਹ ਹੈ, ਸਨ ਪੰਦਰਾਂ ਸੌ ਚੁਹੱਤਰ ਤੱਕ ਇੱਕੀ ਸਾਲ ਧੰਨ ਗੁਰੂ ਰਾਮਦਾਸ ਨੇ ਗੁਰੂ ਅਮਰਦਾਸ ਦੇ ਦਰ ਤੇ ਕੇਵਲ ਸੇਵਕ ਬਣ ਕੇ ਸੇਵਾ ਹੀ ਕੀਤੀ ਹੈ। ਇੱਕੀ ਸਾਲ ਦਾ ਸਮਾਂ ਥੋੜਾ ਨਹੀਂ। ਉਸ ਸਮੇਂ ਦੇ ਦਰਮਿਆਨ ਕੁਝ ਘਟਨਾਵਾਂ ਐਸੀਆਂ ਵਾਪਰੀਆਂ ਜਿਨ੍ਹਾਂ ਨੂੰ ਇਤਿਹਾਸ ਨੇ ਅੱਜ ਤੱਕ ਸੰਭਾਲਿਆ ਹੋਇਆ ਹੈ ਤੇ ਭਾਵਨਾ ਨਾਲ ਦਰਜ ਕੀਤਾ। ਉਹਨਾਂ ਵਿੱਚੋਂ ਦਾਸ ਦੋ ਘਟਨਾਵਾਂ ਆਪ ਨਾਲ ਜ਼ਰੂਰ ਸਾਂਝੀਆਂ ਕਰੇਗਾ। ਗੁਰੂ ਘਰ ਨਾਲ ਖੂਨ ਦਾ ਰਿਸ਼ਤਾ ਵੀ ਬਣਿਆ, ਗੁਰੂ ਰਾਮਦਾਸ ਜੀ ਨੇ ਵਿਆਹ ਤੋਂ ਬਾਅਦ ਕਦੀ ਵੀ ਰੰਚਕ ਮਾਤਰ ਇਹ ਫੁਰਨਾ ਹੀ ਨਹੀਂ ਉੱਠਿਆ ਕਿ ਮੈਂ ਗੁਰੂ ਅਮਰਦਾਸ ਦਾ ਦਮਾਦ ਹਾਂ। ਤੇ ਉਹ ਗੁਰੂ ਅਮਰਦਾਸ ਜਿਨ੍ਹਾਂ ਬਾਰੇ ਗੁਰੂ ਗ੍ਰੰਥ ਸਾਹਿਬ ਬਚਨ ਕਰਦੇ ਨੇ ਕਿ ਗੁਰੂ ਅਮਰਦਾਸ ਦੇ ਸੱਜੇ ਹੱਥ ਵਿੱਚ ਪਦਮ ਹੈ, ਉਹਨਾਂ ਦੇ ਖੱਬੇ ਪਾਸੇ ਰਿੱਧੀਆਂ ਖਲੋਤੀਆਂ ਨੇ ਤੇ ਗੁਰੂ ਅਮਰਦਾਸ ਦੇ ਸਨਮੁਖ ਸਿੱਧੀਆਂ ਹੱਥ ਜੋੜ ਕੇ ਖਲੋਤੀਆਂ ਨੇ ਤੇ ਕਹਿ ਰਹੀਆਂ ਨੇ, ਮਾਲਕ ਹੁਕਮ ਕਰ, ਅਸੀਂ ਤੇਰੇ ਦਰ ਦੀ ਸੇਵਾ ਕੀ ਕਰੀਏ। ਬਾਣੀ ਵਿੱਚ ਬਚਨ ਆਉਂਦਾ ਕਿ ਬਾਰਜ ਕਰ ਦਾਹਣੈ ਸਿੱਧ ਸਨਮੁਖ ਮੁਖ ਜੋਵੈ, ਰਿੱਧ ਬਸੈ ਬਾਵਾਂਗ ਜੋ ਤੀਨ ਲੋਕ ਅੰਤਰ ਮੋਹ ਹੈ। ਕਹਿੰਦੇ ਨੇ ਇਹ ਰਿੱਧੀਆਂ ਸਿੱਧੀਆਂ, ਇਹ ਤਾਕਤਾਂ ਗੁਰੂ ਅਮਰਦਾਸ ਦੇ ਚਰਨਾਂ ਵਿੱਚ ਨੇ, ਪਰ ਗੁਰੂ ਰਾਮਦਾਸ ਜੀ ਨੇ ਇਹ ਨਹੀਂ ਜਣਾਇਆ ਮੈਂ ਇਸ ਘਰ ਦਾ ਦਮਾਦ ਖਾਂ। ਅੱਗੇ ਇਕੱਲੇ ਸੇਵਾ ਕਰਦੇ ਨੇ, ਹੁਣ ਬੀਬੀ ਭਾਨੀ ਦੰਪਤੀ ਦੋਨੋਂ ਰਲ ਕੇ ਆਪਣੇ ਪਿਤਾ ਗੁਰਦੇਵ ਦੇ ਦਰ ਤੇ ਸੇਵਾ ਪੈ ਕਰ ਰਹੇ। ਇਤਿਹਾਸ ਕਹਿੰਦਾ ਹੈ ਕਿ ਗੁਰੂ ਰਾਮਦਾਸ ਤੇ ਬੀਬੀ ਭਾਨੀ ਜੀ ਅਕਸਰ ਸੰਗਤ ਭਾਵੇਂ ਆਪਣੇ ਟਿਕਾਣਿਆਂ ਤੇ ਚਲੀ ਜਾਂਦੀ ਸੀ, ਪਰ ਲੰਗਰ ਦੇ ਬਰਤਨ ਇਹਨਾਂ ਨੇ ਸਭ ਤੋਂ ਬਾਅਦ ਲੰਗਰ ਦੇ ਭਾਂਡੇ ਮਾਂਜਦੇ ਹੋਣ। ਜਿੱਥੇ ਸਵੇਰੇ ਦੀਵਾਨ ਸਜਣਾ ਉੱਥੇ ਗੁਰੂ ਰਾਮਦਾਸ ਨੇ ਆਪਣੇ ਹੱਥੀਂ ਝਾੜੂ ਲਾਉਂਦੇ ਹੋਣ। ਜਿੱਥੇ ਸਵੇਰੇ ਸੰਗਤ ਇਕੱਠੀ ਹੋਣੀ ਹੈ ਉੱਥੇ ਗੁਰੂ ਰਾਮਦਾਸ ਜੀ ਨੇ ਤੱਪੜ ਝਾੜ ਕੇ ਵਿਛਾਣੇ। ਖਿੰਨ ਮਾਤਰ ਵੀ ਆਪਣੇ ਅੰਦਰ ਨੂੰ ਥਿੜਕਣ ਨਹੀਂ ਦਿੱਤਾ। ਅੱਜ ਇੱਕ ਐਸੀ ਘਟਨਾ ਵਾਪਰੀ, ਮੈਂ ਸਿਰਫ ਦੋ ਘਟਨਾਵਾਂ ਸਾਂਝੀਆਂ ਕਰਨੀਆਂ ਨੇ, ਕਿਉਂਕਿ ਹਜ਼ੂਰ ਦਾ ਅੱਜ ਅਸੀਂ ਪੁਰਬ ਮਨਾ ਰਹੇ ਹਾਂ। ਕਿਤੇ ਮਨ ਦੀ ਭਾਵਨਾ ਬਣ ਜਾਏ ਤੇ ਧੰਨ ਗੁਰੂ ਰਾਮਦਾਸ ਦੇ ਦਰ ਤੋਂ ਅੱਜ ਝੋਲੀ ਅੱਡ ਕੇ ਮੰਗ ਲਈਏ, ਕਿਉਂਕਿ ਅੱਜ ਤਾਂ ਉਹਨਾਂ ਖੁਦ ਕਹਿ ਦਿੱਤਾ, ਸਿੱਖੋ ਪੁਰਬ ਵਾਲੇ ਦਿਨ ਆਇਓ, ਜੋ ਮਨ ਵਿੱਚ ਇੱਛੋਗੇ ਸਭ ਕੁਝ ਮਿਲੇਗਾ, ਪਰ ਇੱਕ ਕੰਮ ਕਰਿਓ, ਦਿਨ ਰਾਤ ਸਿਮਰਨ ਜ਼ਰੂਰ ਕਰਿਆ। ਦੇਖੋ ਅੱਜ ਹੁਕਮ ਹੀ ਹੈ ਨਾ ਗੁਰੂ ਰਾਮਦਾਸ ਜੀ ਦਾ। ਹਜ਼ੂਰ ਸੇਵਾ ਪਏ ਕਰਦੇ ਨੇ ਬੌਲੀ ਦੀ। ਲਾਹੌਰ ਤੋਂ ਕੁਝ ਵਸਨੀਕ ਗੁਰੂ ਰਾਮਦਾਸ ਜੀ ਦੇ ਚਾਚੇ ਤਾਏ ਬਰਾਦਰੀ ਵਿੱਚੋਂ ਕੁਝ ਆਏ, ਉਹਨਾਂ ਜਾਣਾ ਸੀ ਅੱਗੇ। ਇੱਕ ਨੇ ਕਿਹਾ ਵੀ ਇੱਕ ਕੰਮ ਕਰੋ, ਆਪਣੇ ਹਰਦਾਸ ਦਾ ਪੁੱਤਰ ਸੁਣਿਆ ਕਿ ਗੁਰੂ ਅਮਰਦਾਸ ਜੀ ਨੇ ਆਪਣੀ ਬੇਟੀ ਉਹਨਾਂ ਨਾਲ ਵਿਆਹ ਦਿੱਤੀ, ਸ਼ਾਮ ਪੈ ਗਈ ਏ, ਚਲੋ ਨਾਲੇ ਰਾਤ ਗੋਇੰਦਵਾਲ ਰਹਿੰਦੇ ਆ, ਦੇਖਨੇ ਆ ਅੱਜ ਕੱਲ ਉਹਦੇ ਹਾਲਾਤ ਕੈਸੇ ਨੇ। ਨਾਨੀ ਲੈ ਤਾਂ ਆਈ ਸੀ, ਉਹਨੇ ਆਪਣਾ ਕੋਈ ਘਰ ਬਣਾ ਲਿਆ ਹੋਣਾ, ਗੁਰੂ ਦਾ ਦਮਾਦ ਹੈ, ਆਖਰ ਉਹਦਾ ਕਾਰੋਬਾਰ ਬਹੁਤ ਹੋਣਾ। ਇਹ ਮਨ 'ਚ ਗਿਣਤੀਆਂ ਗਿਣਦੇ ਜਾਂਦੇ ਨੇ। ਤੇ ਜਦੋਂ ਗੋਇੰਦਵਾਲ ਸਾਹਿਬ ਦੇ ਨੇੜੇ ਆਏ, ਸੂਰਜ ਢਲ ਰਿਹਾ ਸੀ ਤੇ ਧੰਨ ਗੁਰੂ ਰਾਮਦਾਸ ਸਿਰ ਉੱਤੇ ਮਿੱਟੀ ਦੀ ਟੋਕਰੀ ਚੁੱਕ ਕੇ ਬਾਹਰ ਤੁਰੇ ਜਾਂਦੇ ਸਨ। ਹਜ਼ੂਰ ਦੇ ਬਸਤਰ ਉਸ ਮਿੱਟੀ ਦੇ ਨਾਲ ਭਰੇ ਹੋਏ ਨੇ। ਜਦੋਂ ਉਹਨਾਂ ਨੇ ਟੋਕਰੀ ਸੱਟੀ ਤੇ ਪਹਿਚਾਨ ਲਿਆ, ਇਹ ਤਾਂ ਸੋਢੀ ਕੁੱਲ ਵਿੱਚੋਂ ਲਾਹੌਰ ਦੇ ਵਸਨੀਕ ਮੇਰੀ ਆਪਣੀ ਬਿਰਾਦਰੀ, ਆਪਣੇ ਰਿਸ਼ਤੇਦਾਰ ਨੇ।
ਤੇ ਧੰਨ ਗੁਰੂ ਰਾਮਦਾਸ ਅਦਬ ਲਈ ਨਾ, ਜਿਹੜੇ ਬਜ਼ੁਰਗ ਸਨ ਉਹਨਾਂ ਵਿੱਚੋਂ, ਉਹਨਾਂ ਨੂੰ ਝੁੱਕ ਕੇ ਆਪਣੇ ਵੱਲੋਂ ਨਮਸਕਾਰ ਕੀਤੀ, ਅਦਬ ਸਤਿਕਾਰ ਦਿੱਤਾ। ਉਹਨਾਂ ਨੇ ਸਿਰ ਤੇ ਪਿਆਰ ਨਹੀਂ ਦਿੱਤਾ। ਚੇਤੇ ਰੱਖਿਓ ਗੁਰਮੁਖੋ, ਸੁੱਖ ਦੇ ਸਾਥੀ ਬੜੇ ਜੇ, ਦੁੱਖ ਵੇਲੇ ਨੇੜੇ ਕਦੀ ਕੋਈ ਨਹੀਂ ਢੁਕਦਾ ਹੁੰਦਾ। ਉਹਨਾਂ ਤਾਂ ਪਿਆਰ ਉਦੋਂ ਨਾ ਦਿੱਤਾ ਜਦੋਂ ਪਿਤਾ ਤੇ ਮਾਂ ਦਾ ਸਾਇਆ ਸਿਰ ਤੋਂ ਉੱਠ ਗਿਆ, ਤੇ ਅੱਜ ਪਿਆਰ ਕਿਸ ਨੇ ਦੇਣਾ ਸੀ? ਹਜ਼ੂਰ ਨੇ ਟੋਕਰੀ ਰੱਖ ਕੇ ਨਮਸਕਾਰ ਕੀਤੀ ਤੇ ਇੱਕ ਬਜ਼ੁਰਗ ਨੇ ਕਰੜੇ ਹੱਥਾਂ ਨਾਲ ਬਾਂਹ ਪਕੜੀ ਤੇ ਜੋ ਕੁਝ ਜ਼ਬਾਨ ਚੋਂ ਆਉਂਦਾ ਸੀ ਉਹ ਸਭ ਕੁਝ ਬੋਲਣ ਲੱਗ ਪਿਆ। ਬਾਂਹ ਪਕੜ ਕੇ ਧੰਨ ਗੁਰੂ ਅਮਰਦਾਸ ਖਲੋਤੇ ਸਨ ਬਾਹਰ, ਉਹਨਾਂ ਦੇ ਕੋਲ ਲੈ ਆਇਆ। ਜਿਹੜੇ ਸ਼ਬਦ ਇਤਿਹਾਸ ਨੇ ਲਿਖੇ ਨੇ ਉਹ ਮੈਂ ਆਪ ਨਾਲ ਜ਼ਰੂਰ ਸਾਂਝੇ ਦੋ ਚਾਰ ਸਤਰਾਂ ਕਰਨੀਆਂ ਚਾਹਾਂਗਾ। ਕਹਿੰਦੇ ਨੇ ਜੋ ਸ਼ਬਦ ਵਰਤੇ, ਮੈਂ ਸ਼ਬਦ ਕਹਿਣ ਤੋਂ ਅੰਦਰੋਂ ਸੰਕੋਚਨਾ ਵਾਂ। ਉਸ ਨੇ ਗੁਰੂ ਅਮਰਦਾਸ ਦੇ ਸਾਹਮਣੇ ਖਲੋ ਕੇ ਕਿਹਾ, ਕਹਿਣ ਲੱਗੇ ਸਾਨੂੰ ਇਹ ਵੀ ਦਿਨ ਦੇਖਣਾ ਪੈਣਾ ਸੀ, ਸਾਡੀ ਕੁੱਲ ਵਿੱਚ ਇਸ ਨੇ ਜਨਮ ਕਿਉਂ ਲੈ ਲਿਆ, ਜੇ ਮਾਂ ਬਾਪ ਚਲੇ ਗਏ ਸਨ ਇਹ ਪਿੱਛੇ ਕਿਉਂ ਰਹਿ ਗਏ। ਜਦੋਂ ਇਹ ਸ਼ਬਦ ਕਹੇ, ਇਸ ਦੁਨੀਆ ਦਾ ਸੁਭਾਅ ਜੇ, ਜਦੋਂ ਇਹ ਸ਼ਬਦ ਕਹੇ ਤੇ ਨਾਲ ਹੀ ਉਹਨੇ ਕਹਿ ਦਿੱਤਾ, ਦੇਖੋ ਜੀ ਇਹਨੂੰ ਤਾਂ ਸਮਝ ਕੋਈ ਨਹੀਂ, ਮਾਂ ਬਾਪ ਮਰ ਗਏ, ਉਹਨਾਂ ਸ਼ਬਦ ਮਰ ਗਏ ਵਰਤਿਆ, ਮਾਂ ਬਾਪ ਮਰ ਗਏ ਤੇ ਘਰ ਛੱਡ ਕੇ ਸਹੁਰਿਆਂ ਦੇ ਘਰ ਆ ਗਿਆ, ਇਹਨੂੰ ਸਮਝ ਕੋਈ ਨਹੀਂ, ਇਹਨੇ ਤਾਂ ਟੋਕਰੀਆਂ ਚੁੱਕ ਕੇ ਸਿਰ ਤੇ ਮਿੱਟੀ ਪਾ ਲਈ, ਸਾਡੀ ਕੁੱਲ ਨੂੰ, ਸਾਡੇ ਖਾਨਦਾਨ ਨੂੰ ਇਹਨੇ ਦਾਗ ਲਾ ਦਿੱਤਾ। ਧੰਨ ਗੁਰੂ ਅਮਰਦਾਸ ਸੁਣ ਕੇ ਚੁੱਪ ਹੋ ਗਏ। ਜਦੋਂ ਫਿਰ ਉੱਚੀ ਬੋਲੇ ਤੇ ਗੁਰੂ ਅਮਰਦਾਸ ਕਹਿੰਦੇ ਨੇ ਕੌਣ ਕਹਿੰਦਾ ਟੋਕਰੀ? ਕਹਿਣ ਲੱਗੇ ਦੇਖੋ ਅਸੀਂ ਬਾਹਰ ਦੇਖੇ ਸਿਰ ਤੇ ਟੋਕਰੀਆਂ ਢਵਾਉਂਦੇ ਹੋ, ਦਮਾਦ ਬਣਾ ਕੇ ਟੋਕਰੀ ਦੀ ਮਜ਼ਦੂਰੀ ਕਰਾ ਰਹੇ ਹੋ, ਜੇ ਮਜ਼ਦੂਰੀ ਕਰਨੀ ਸੀ ਸਾਡੇ ਕਿਸੇ ਘਰ ਰਹਿ ਜਾਂਦਾ। ਗੁਰੂ ਅਮਰਦਾਸ ਬੜੀ ਸ਼ਾਂਤੀ ਨਾਲ ਕਹਿੰਦੇ ਨੇ, ਪੁਰਖੋ ਭਲਿਓ ਜ਼ਬਾਨ ਨੂੰ ਸੰਭਾਲ ਕੇ ਬੋਲੋ, ਕੌਣ ਕਹਿੰਦਾ ਇਹਦੇ ਸਿਰ ਤੇ ਟੋਕਰੀ? ਉਹ ਕਹਿੰਦੇ ਨੇ ਅਸਾਂ ਦੇਖੀ। ਕਹਿੰਦੇ ਨੇ ਤੁਹਾਨੂੰ ਅੱਜ ਟੋਕਰੀ ਦਿਸਦੀ ਪਈ ਏ, ਪਰ ਸਾਨੂੰ ਇਹਦੇ ਸਿਰ ਉੱਤੇ ਗੁਰੂ ਨਾਨਕ ਦਾ ਛਤਰ ਦਿਸਦਾ ਪਿਆ। ਟੋਕਰੀ ਨਹੀਂ, ਇਹ ਛਤਰ ਹੈ, ਛਤਰ ਹੈ, ਤੁਹਾਨੂੰ ਨਜ਼ਰ ਨਹੀਂ ਆਉਂਦਾ। ਤੇ ਅਗਲੀ ਗੱਲ ਚੇਤੇ ਰੱਖਿਓ, ਤੁਸੀਂ ਕਹਿੰਦੇ ਹੋ ਕੁੱਲ ਨੂੰ ਲੱਜਿਆ, ਕਹਿੰਦੇ ਨੇ ਜੇ ਇਹ ਤੁਹਾਡੀ ਕੁੱਲ ਵਿੱਚ ਜਨਮ ਨਾ ਲੈਂਦੇ ਤੇ ਤੁਹਾਡੇ ਪਿੱਤਰਾਂ ਦਾ ਪਾਰ ਉਤਾਰਾ ਕਿਵੇਂ ਹੋਣਾ ਸੀ? ਉਹ ਮੈਂ ਸ਼ਬਦ ਚਾਰ ਕੁ ਸਤਰਾਂ ਨੇ ਅਰਥ ਮੈਂ ਕਰ ਦਿੱਤੇ ਨੇ। ਸ਼੍ਰੀ ਗੁਰ ਪ੍ਰਤਾਪ ਸੂਰਜ ਗ੍ਰੰਥ 'ਚ ਲਿਖਿਆ, ਇਹ ਵੀ ਜਨਮਿਓ ਬੰਸ ਹਮਾਰੇ, ਇਹ ਕਾਹਦੇ ਲਈ ਸਾਡੇ ਕੁੱਲ 'ਚ ਪੈਦਾ ਹੋ ਗਿਆ?
ਲਾਜ ਗਵਾਈ ਸਰਬ ਪ੍ਰਕਾਰੇ, ਇਹਨੇ ਤਾਂ ਆਪਣੀ ਲੱਜੇ ਹੀ ਗਵਾ ਦਿੱਤੀ। ਇਹ ਵੀ ਜਨਮਿਓ ਬੰਸ ਹਮਾਰੇ, ਲਾਜ ਗਵਾਈ ਸਰਬ ਪ੍ਰਕਾਰੇ, ਪਿਤ ਕੇ ਮਰੇ ਸਦਨ ਕੋ ਤਿਆਗਾ। ਪਿਓ ਦੀ ਮੌਤ ਹੋਈ ਤੇ ਘਰ ਛੱਡ ਦਿੱਤਾ। ਅਗਲੇ ਸ਼ਬਦ ਕਹੇ, ਘਰ ਸਸੁਰਾਰ ਬਸਿਓ ਨਿਰਭਾਗਾ। ਹੁਣ ਜਦੋਂ ਆ ਨਿਰਭਾਗਾ ਸ਼ਬਦ ਸੁਣੀਦਾ ਤੇ ਇੱਥੇ ਪਰਕਰਮਾ ਚਾਹੁੰਦੇ ਹਨਾ, ਦੇਖੋ ਆਪੋ ਆਪਣੀ ਭਾਵਨਾ ਜੇ ਜੋ ਮੈਂ ਬੇਨਤੀ ਕਰਨ ਲੱਗਾ, ਉਹਨਾਂ ਤੇ ਨਿਭਾਗੇ ਸ਼ਬਦ ਵਰਤੇ। ਤੇ ਜਦੋਂ ਇਸ ਸਤਿਗੁਰੂ ਦੀ ਪਰਕਰਮਾ 'ਚ ਕੋਈ ਮੱਥਾ ਟੇਕਦਾ ਨਾ, ਇੱਥੇ ਬਦ ਕਿਸਮਤਾਂ ਦੀ ਵੀ ਕਿਸਮਤ ਬਣ ਜਾਂਦੀ ਹੈ, ਇੱਥੇ ਨਿਭਾਗਿਆਂ ਦੇ ਵੀ ਭਾਗ ਖੁੱਲ ਜਾਂਦੇ ਨੇ। ਕਹਿਣ ਲੱਗੇ, ਪਿਤ ਕੇ ਮਰੇ ਸਦਨ ਕੋ ਤਿਆਗਾ, ਘਰ ਸਸੁਰਾਰ ਬਸਿਓ ਨਿਰਭਾਗਾ, ਇਸਨੇ ਤੋ ਸਰ ਮਾਟੀ ਪਾਈ, ਕਰੋ ਵਿਚਾਰ ਨਾ ਤੁਮ ਉਚਤਾਈ। ਤੇ ਗੁਰੂ ਅਮਰਦਾਸ ਕਹਿੰਦੇ ਨੇ, ਜੇ ਇਹ ਬੰਸ ਜਨਮ ਨ ਧਾਰੈ, ਗਰਤ ਨਿਰਕ ਮੈਂ ਪਿੱਤਰ ਤੁਮਾਰੇ। ਜੇ ਇਹ ਜਨਮ ਨਾ ਲੈਂਦਾ ਤੇ ਤੁਹਾਡੇ ਸੋਢੀ ਕੁਲ ਦਾ ਨਾਮ ਕਿੰਨੇ ਰੋਸ਼ਨ ਕਰਨਾ ਸੀ। ਗੁਰੂ ਰਾਮਦਾਸ ਨੇ ਸੁਣਿਆ, ਕਹਿੰਦੇ ਨੇ ਉਹਨਾਂ ਨੇ ਆਪਣੀ ਬਿਰਾਦਰੀ ਦੇ ਜਿਹੜੇ ਸੱਜਣ ਆਏ ਉਹਨਾਂ ਨੂੰ ਕੁਝ ਨਹੀਂ ਕਿਹਾ, ਪਰ ਗੁਰੂ ਅਮਰਦਾਸ ਦੇ ਚਰਨ ਪਕੜ ਕੇ ਕਹਿੰਦੇ ਨੇ, ਸਤਿਗੁਰੂ ਮੈਨੂੰ ਬਖਸ਼ ਦੇ। ਮਹਾਰਾਜ ਜੀ ਨੇ ਕਿਹਾ, ਬੇਟਾ ਤੁਸੀਂ ਤਾਂ ਕੁਝ ਬੋਲੇ ਵੀ ਨਹੀਂ। ਕਹਿਣ ਲੱਗੇ, ਅੱਜ ਮੇਰੇ ਕਾਰਨ ਮੈਂ ਹਾਂ ਤੇ ਮੇਰੇ ਕਰਕੇ ਤੁਹਾਡੇ ਸਾਹਮਣੇ ਵੀ ਉੱਚੀ ਬੋਲਦੇ ਨੇ, ਪਰ ਸੱਚ ਇਹ ਵੇ ਸਤਿਗੁਰੂ, ਇਹਨਾਂ ਲੋਕਾਂ ਨੂੰ ਪਤਾ ਹੀ ਨਹੀਂ ਕਿ ਤੇਰੀ ਟੋਕਰੀ ਵਿੱਚ ਬਖਸ਼ਾਂ ਕੀ ਪਈਆਂ ਹੋਈਆਂ, ਇਹਨਾਂ ਨੂੰ ਬਖਸ਼ ਦਿਆ ਜੇ। ਇੱਕ ਘਟਨਾ ਤਾਂ ਇਹ ਕਿ ਸਮਾਜ ਦੀ, ਦੁਨੀਆ ਦੀ, ਲੋਕ ਲਾਜ ਦੀ ਕੋਈ ਪਰਵਾਹ ਨਹੀਂ, ਸੇਵਾ ਕੀਤੀ। ਦੂਸਰੀ ਘਟਨਾ ਦਾਸ ਬੇਨਤੀ ਕਰਦਾ ਕਿ ਇੱਕੀ ਸਾਲ ਕਰੜੀ ਸੇਵਾ ਕੀਤੀ ਹੈ। ਬਾਰਾਂ ਸਾਲ ਗੁਰੂ ਅਮਰਦਾਸ ਨੇ ਸੇਵਾ ਕੀਤੀ। ਧੰਨ ਗੁਰੂ ਰਾਮਦਾਸ ਜੀ ਦੇ ਸਨ ਪੰਦਰਾਂ ਸੌ ਤਰਵੰਜਾ ਸੌ ਆਪਣਾ ਚੁਹੱਤਰ ਤੱਕ ਦੇਖੀਏ, ਇੱਕੀ ਬਾਈ ਸਾਲ ਬਣਦੇ ਪਏ ਨੇ। ਹਜ਼ੂਰ ਸੱਚੇ ਪਾਤਸ਼ਾਹ ਨੇ ਇੱਥੇ ਆਪਣੇ ਪਿਤਾ ਗੁਰਦੇਵ ਦੇ ਚਰਨਾਂ ਵਿੱਚ ਦਿਨ ਰਾਤ ਸੇਵਾ ਕਰਦੇ ਰਹੇ। ਉਸ ਸਮੇਂ ਦਰਮਿਆਨ ਲਾਹੌਰ ਵੀ ਇੱਕ ਵਾਰੀ ਗਏ। ਅਕਬਰ ਦੇ ਦਰਬਾਰ ਵਿੱਚ ਕਈਆਂ ਨੇ ਬਾਣੀ ਉੱਪਰ ਕਟਾਕਸ਼ ਕੀਤੇ ਤੇ ਭਾਈ ਜੇਠਾ ਜੀ ਉਹਨਾਂ ਨੂੰ ਨਿਰ ਉੱਤਰ ਕਰਕੇ ਆਏ। ਪਰ ਇੱਕ ਉਹ ਸਮਾਂ ਆਇਆ ਜਿਹਦਾ ਅਸੀਂ ਜ਼ਿਕਰ ਤਕਰੀਬਨ ਹਰ ਸਾਲ ਕਰਨੇ। ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਉਹਨਾਂ ਦੇ ਵੱਡੇ ਦਮਾਦ ਭਾਈ ਰਾਮਾ ਜੀ ਵੀ ਸੇਵਾ ਕਰਦੇ ਨੇ ਤੇ ਗੁਰੂ ਰਾਮਦਾਸ ਵੀ ਸੇਵਾ ਕਰਦੇ ਨੇ, ਦੋਨੋਂ ਪੁੱਤਰ ਵੀ ਕੋਲ ਨੇ। ਤੇ ਸੰਗਤਾਂ ਦਾ ਰੁਜੂ ਧਿਆਨ ਹੈ ਕਿ ਕੱਲ ਨੂੰ ਪਤਾ ਨਹੀਂ ਇਹ ਗੁਰਗੱਦੀ ਅੱਗੇ ਕਿਸ ਨੂੰ ਮਿਲੇ।
ਤੇ ਕਈਆਂ ਨੇ ਪੁੱਛ ਵੀ ਲਿਆ, ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੀ ਉਮਰ, ਮੈਂ ਦੁਨਿਆਵੀ ਸ਼ਬਦ ਵਰਤ ਰਿਹਾ ਵਾਂ, ਜੇ ਤੁਸੀਂ ਅਧਿਆਤਮਕ ਜੀਵਨ ਵੱਲ ਦੇਖੋਗੇ ਤੇ ਨਾ ਗੁਰੂ ਕਦੀ ਜੰਮਦਾ ਤੇ ਨਾ ਗੁਰੂ ਕਦੀ ਮਰਦਾ ਹੈ। ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਅਬਿਨਾਸ਼ੀ ਪੁਰਖ ਹੈ ਜੋ ਸਾਹਮਣੇ ਰਿਹਾ ਸਮਾਏ। ਪਰ ਜੇ ਅਸੀਂ ਦੇਖੀਏ ਚੁਰਾਨਵੇਂ ਸਾਲ ਦੀ ਉਮਰ ਧੰਨ ਗੁਰੂ ਅਮਰਦਾਸ ਦੀ ਹੋ ਚੁੱਕੀ ਹੈ। ਸਨ ਪੰਦਰਾਂ ਸੌ ਚੁਹੱਤਰ ਆ ਗਿਆ ਤੇ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਅੱਜ ਦੋਨੋਂ ਦਾਮਾਦਾਂ ਨੂੰ, ਭਾਈ ਰਾਮਾ ਜੀ ਨੂੰ ਤੇ ਗੁਰੂ ਰਾਮਦਾਸ ਜੀ ਨੂੰ ਬੁਲਾਇਆ ਹੈ। ਸਾਨੂੰ ਸਭ ਨੂੰ ਪਤਾ, ਮੈਂ ਜ਼ਿਆਦਾ ਡਿਟੇਲ 'ਚ ਨਹੀਂ, ਕਿ ਹਜ਼ੂਰ ਨੇ ਨਿਸ਼ਾਨ ਲਾ ਕੇ ਦਿੱਤੇ ਕਿ ਤੁਸੀਂ ਇਹ ਥੜੇ ਬਣਾਓ। ਸਵੇਰੇ ਸਾਰੀ ਤਰਤੀਬ ਸਮਝਾਈ, ਸ਼ਾਮ ਨੂੰ ਗੁਰੂ ਅਮਰਦਾਸ ਆਏ ਤੇ ਵੇਖ ਕੇ ਕਹਿਣ ਲੱਗੇ, ਸਮਝਾ ਕੇ ਗਏ ਪਰ ਸਮਝ ਨਹੀਂ ਪਈ, ਸਾਡੀ ਇੱਛਾ ਮੁਤਾਬਕ ਥੜੇ ਨਹੀਂ ਬਣੇ, ਇਹਨਾਂ ਥੜਿਆਂ ਨੂੰ ਢਾਹ ਦਿਓ। ਸ਼ਾਮ ਨੂੰ ਥੜੇ ਢਾਹ ਦਿੱਤੇ ਗਏ। ਫਿਰ ਸਵੇਰੇ ਨਿਸ਼ਾਨ ਲਾ ਦਿੱਤੇ, ਦੂਜੇ ਦਿਨ ਥੜੇ ਬਣਾਏ। ਮਹਾਰਾਜ ਸ਼ਾਮ ਨੂੰ ਆ ਕੇ ਕਹਿਣ ਲੱਗੇ, ਫਿਰ ਢਾਹ ਦਿਓ, ਸਾਡੀ ਮਰਜ਼ੀ ਦੇ ਨਹੀਂ। ਦੂਜੇ ਦਿਨ ਭਾਈ ਰਾਮਾ ਜੀ ਕੁਝ ਖਿੱਝ ਗਏ, ਮਨ ਚ ਆਇਆ ਮੈਂ ਥੜਾ ਇੰਨੀ ਭਾਵਨਾ ਨਾਲ ਬਣਾਇਆ, ਚੇਤੰਨ ਹੋ ਕੇ ਬਣਾਇਆ, ਪਰ ਤੀਜੇ ਦਿਨ ਬਣਾਉਣਾ ਤਾਂ ਸ਼ੁਰੂ ਕਰ ਦਿੱਤਾ। ਜਦੋਂ ਸ਼ਾਮ ਨੂੰ ਫਿਰ ਗੁਰਦੇਵ ਆਏ ਗੁਰੂ ਅਮਰਦਾਸ, ਉਹਨਾਂ ਨੇ ਤੀਜੇ ਦਿਨ ਫਿਰ ਥੜਾ ਢਵਾ ਦਿੱਤੇ, ਕਹਿਣ ਲੱਗੇ ਸਾਡੀ ਮਰਜ਼ੀ ਦੇ ਮੁਤਾਬਕ ਨਹੀਂ। ਜਦੋਂ ਭਾਈ ਰਾਮੇ ਨੂੰ ਕਿਹਾ ਕਿ ਬੇਟਾ ਸਾਡੀ ਮਰਜ਼ੀ ਮੁਤਾਬਕ ਥੜਾ ਨਹੀਂ ਬਣਿਆ, ਥੜੇ ਨੂੰ ਢਾਹ ਦਿਓ, ਤੇ ਉਹਨਾਂ ਨੇ ਜੇ ਸ਼ਬਦ ਕਹੇ, ਉਹ ਕਹਿੰਦੇ ਨੇ ਤੁਹਾਡੀ ਮਰਜ਼ੀ ਦਾ ਬੰਨਾ ਵੀ ਨਹੀਂ। ਮਹਾਰਾਜ ਕਹਿੰਦੇ ਨੇ ਕਿਉਂ ਨਹੀਂ ਬੰਨਾ, ਆ ਤੀਸਰਾ ਦਿਨ ਹੋ ਗਿਆ ਤੁਹਾਨੂੰ ਦੱਸੀ ਗਏ ਆ। ਕਹਿਣ ਲੱਗਾ ਨਾ ਨਾ, ਮੈਂ ਕੱਲ ਨੂੰ ਬਿਲਕੁਲ ਥੜਾ ਨਹੀਂ ਬਣਾਉਣਾ, ਢਾਣਾ ਢਾਓ, ਰੱਖਣਾ ਰੱਖੋ, ਤੁਹਾਡੀ ਮਰਜ਼ੀ ਦਾ ਨਹੀਂ ਬਣ ਸਕਣਾ। ਕਿਉਂ ਬੇਟਾ? ਕਹਿਣ ਲੱਗੇ ਚੁਰਾਨਵੇਂ ਸਾਲ ਦੀ ਉਮਰ ਹੋ ਗਈ ਏ, ਜੋ ਸਵੇਰੇ ਕਹਿੰਦੇ ਹੋ ਤੇ ਸ਼ਾਮ ਨੂੰ ਭੁੱਲ ਜਾਂਦੇ ਹੋ। ਬਸ ਚੇਤੇ ਰੱਖਿਓ, ਅੱਜ ਜਿੱਥੇ ਸਿਆਣਪ ਵਾਲੇ ਨੁਕਤੇ ਆ ਜਾਂਦੇ ਨੇ ਨਾ, ਉੱਥੇ ਹੀ ਬੰਦਾ ਥਿੜਕ ਜਾਂਦਾ। ਤੁਸੀਂ ਸਵੇਰੇ ਕਹਿੰਦੇ ਹੋ, ਸ਼ਾਮ ਨੂੰ ਭੁੱਲ ਜਾਂਦੇ ਹੋ। ਹਜ਼ੂਰ ਨੇ ਗੁਰੂ ਰਾਮਦਾਸ ਨੂੰ ਕਿਹਾ, ਬੇਟਾ ਤੁਸੀਂ ਬਣਾਓਗੇ? ਕਹਿਣ ਲੱਗੇ ਪਿਤਾ ਜੀ ਹੁਕਮ। ਚੌਥੇ ਦਿਨ ਗੁਰੂ ਰਾਮਦਾਸ ਨੇ ਥੜਾ ਬਣਾਇਆ, ਉਹ ਢਵਾ ਦਿੱਤਾ। ਪੰਜਵੇਂ ਦਿਨ ਫਿਰ ਬਣਾਇਆ, ਢਾਹ ਦਿੱਤਾ। ਛੇਵੇਂ ਦਿਨ ਥੜਾ ਬਣਿਆ, ਫਿਰ ਢਵਾ ਦਿੱਤਾ। ਸੱਤਵੇਂ ਦਿਨ ਥੜਾ ਬਣਿਆ, ਫਿਰ ਢਵਾ ਦਿੱਤਾ। ਤੇ ਜਦੋਂ ਸੱਤਵੇਂ ਦਿਨ ਢਵਾਉਂਦਿਆਂ ਹੋਇਆਂ ਕਿਹਾ, ਜੇਠਾ ਜੀ, ਰਾਮਦਾਸ ਜੀ, ਮੇਰੀ ਮਰਜ਼ੀ ਦੇ ਮੁਤਾਬਕ ਸੱਤ ਦਿਨ ਹੋ ਗਏ ਤੁਹਾਡੇ ਤੋਂ ਥੜਿਆ ਨਹੀਂ ਬਣਿਆ। ਚਰਨ ਪਕੜ ਕੇ ਕਹਿੰਦੇ ਨੇ ਸਤਿਗੁਰੂ ਤੇਰੀ ਮਰਜ਼ੀ ਦਾ ਬਣਨਾ ਵੀ ਨਹੀਂ। ਸ਼ਬਦ ਉਹਨਾਂ ਨੇ ਵੀ ਉਹੀ ਕਹੇ। ਕਿਉਂ ਬੇਟਾ? ਹੁਣ ਸੰਗਤ ਦੇਖਦੀ ਅੱਜ ਇਹ ਕੀ ਬੋਲਣਗੇ ਕਿ ਸੱਤ ਦਿਨ ਹੋ ਗਏ ਨੇ ਬਣਾਉਂਦਿਆਂ ਤੇ ਢਾਂਦਿਆਂ। ਕਹਿਣ ਲੱਗੇ ਪਿਤਾ ਗੁਰਦੇਵ ਜੀ ਤੁਹਾਡੀ ਮਰਜ਼ੀ ਦਾ ਥੜਾ ਮੇਰੇ ਤੋਂ ਨਹੀਂ ਬਣ ਸਕਦਾ। ਕਿਉਂ? ਕਹਿਣ ਲੱਗੇ ਜੋ ਤੁਸੀਂ ਸਵੇਰੇ ਦੱਸ ਕੇ ਜਾਂਦੇ ਹੋ ਮੈਂ ਸ਼ਾਮ ਨੂੰ ਭੁੱਲ ਜਾਣਾ।
ਮੇਰੀ ਅਲਪੱਗ ਮਤ ਹੈ, ਮੈਨੂੰ ਸਮਝ ਕੋਈ ਨਹੀਂ। ਉੱਥੇ ਜਿਹੜੇ ਸ਼ਬਦ ਲਿਖੇ ਨੇ ਤਵਾਰੀਖੀ ਗ੍ਰੰਥ ਦੇ ਨੇ, ਕਹਿਣ ਲੱਗੇ ਸਤਿਗੁਰੂ ਹਉ ਅਜਾਨ, ਧੰਨ ਗੁਰੂ ਰਾਮਦਾਸ ਕਹਿੰਦੇ ਨੇ ਮੈਂ ਅਜਾਨ ਆ, ਮੈਨੂੰ ਸਮਝ ਕੋਈ ਨਹੀਂ। ਹਉ ਅਜਾਨ ਨਿਤ ਭੁੱਲਣ ਹਾਰੋ, ਮੈਂ ਰੋਜ਼ ਭੁੱਲਣਾ ਪਿਆ, ਅੱਜ ਸੱਤਵਾਂ ਦਿਨ ਹੋ ਗਿਆ ਮਾਲਕ, ਇਹ ਸੱਤਾਂ ਦਿਨਾਂ ਦਾ ਨਹੀਂ, ਮੈਨੂੰ ਤਾਂ ਕਈ ਸਾਲ ਹੋ ਗਏ ਨੇ ਭੁੱਲਦਿਆਂ। ਤੇਰੇ ਚਰਨਾਂ ਨੂੰ ਨਮਸਕਾਰ, ਜਿਹੜਾ ਭੁੱਲੇ ਖੋਏ ਨੂੰ ਵੀ ਸੀਨੇ ਨਾਲ ਲਾਈ ਬੈਠਾ।